ਦੇਵਾਂ ਦੇ ਦੇਵ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅੱਜ ਦੇ ਦਿਨ ਧਰਤੀ ਤੇ ਆਏ ਸੀ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਦਾ ਜਨਮ ਹੋਇਆ ਸੀ ਤਾਂ ਸਾਰੇ ਜਿੰਨੇ ਵੀ ਦੇਵੀ ਦੇਵਤੇ ਸੀ, ਉਹਨਾਂ ਦੇ ਨਾਲ ਧਰਤੀ ਤੇ ਆਏ ਸੀ। ਅੱਜ ਦਾ ਦਿਨ ਬਹੁਤ ਹੀ ਖਾਸ ਹੈਗਾ। ਦੇਖੋ, ਮੈਂ ਬਾਰ-ਬਾਰ ਤੁਹਾਨੂੰ ਤਿੰਨ ਵੀਡੀਓ ਪਾ ਚੁੱਕੀ ਆਂਗੀ, ਹਜੇ ਵੀ ਤੁਸੀਂ ਅਗਰ ਵਿਸ਼ਵਾਸ ਨਾ ਕੀਤਾ ਤਾਂ ਇਹ ਤੋਂ ਮਾੜੇ ਕਰਮ ਆਪਣੇ ਹੋਰ ਕੋਈ ਨਹੀਂ ਹੋ ਸਕਦੇ। ਕਿਉਂਕਿ ਕਹਿੰਦੇ ਹੁੰਦੇ ਨੇ ਆਪਾਂ ਸਾਰੀ ਜ਼ਿੰਦਗੀ ਲੰਘਾ ਦਿੰਨੇ ਆ ਹੋਰ ਕੰਮਾਂ ਕਾਰਾਂ ਦੇ ਵਿੱਚ, ਘਰ ਦੇ ਕੰਮਕਾਜ ਜੋ ਵੀ ਆਪਾਂ ਕਰਦੇ ਆ ਹਨਾ, ਤਾਂ ਅੱਜ ਦਾ ਦਿਨ ਅਗਰ ਤੁਸੀਂ ਹਨਾ 24 ਘੰਟਿਆਂ ਦੇ ਵਿੱਚੋਂ 2.5 ਘੰਟੇ, 2 ਘੰਟੇ, ਘੰਟਾ, ਅੱਧਾ ਘੰਟਾ ਜਿੰਨਾ ਵੀ ਹੋ ਸਕਿਆ ਨਾ, ਤਾਂ ਤੁਸੀਂ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਬੈਠੇ ਹੋ। ਕਿਸੇ ਵੀ ਤਰੀਕੇ ਦੀ ਕੋਈ ਵੀ ਤੁਹਾਡੇ ਮਨ ਦੀ ਜਿਹੜੀ ਮਨੋਕਾਮਨਾ ਹੈ, ਉਹ ਕਦੇ ਵੀ ਨਹੀਂ ਹੋ ਸਕਦੀ ਵੀ ਪੂਰੀ ਨਾ ਹੋਵੇ। ਤੇ ਅੱਜ ਸ਼ਾਮ ਨੂੰ ਤੁਸੀਂ ਦੀਪਮਾਲਾ ਵੀ ਜ਼ਰੂਰ ਕਰਨੀ, ਕਿਉਂਕਿ ਜਿਸ ਘਰ ਦੇ ਵਿੱਚ ਰੌਸ਼ਨੀ ਹੁੰਦੀ ਹੈ ਨਾ, ਉਸ ਘਰ ਦੇ ਵਿੱਚ ਕਹਿੰਦੇ ਹੁੰਦੇ ਨੇ ਕਿ ਵਾਹਿਗੁਰੂ ਜੀ ਦਾ ਵਾਸਾ ਜ਼ਰੂਰ ਹੁੰਦਾ ਹੈ। ਤੇ ਆਪਣੇ ਘਰ ਦੇ ਵਿੱਚ ਹੈ ਨਾ, ਅਜਿਹਾ ਦਿਨ, ਦੇਖੋ, ਤਿੱਥ ਕੋਈ ਵੀ ਮਾੜਾ ਨਹੀਂ ਹੈਗਾ, ਸਾਰਾ ਦਿਨ ਵਾਹਿਗੁਰੂ ਜੀ ਦੇ ਯਾਦ ਦੇ ਵਿੱਚ ਹੋਵੇ ਤਾਂ ਉਹ ਹੈ। ਪਰ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਸੰਗਰਾਂਦ, ਮੱਸਿਆ, ਪੁੰਨਿਆ ਹਨ, ਪੁੰਨਿਆ ਨਾ, ਵੀ ਇਹ ਚੀਜ਼ਾਂ ਨਾ ਛੋਟੀ ਛੋਟੀਆਂ ਆਪਾਂ ਨੂੰ ਹੁੰਦਾ ਵੀ ਵਾਹਿਗੁਰੂ ਜੀ ਦੇ ਨਾਲ ਪਿਆਰ, ਵਾਹਿਗੁਰੂ ਦੇ ਮਿਲਾਪ ਦੀਆਂ ਹੁੰਦੀਆਂ ਨੇ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ, ਗੁਰੂ ਸਾਹਿਬ ਜੀ ਦੀ ਮਹਿਮਾ ਵੀ ਥੋੜੀ ਜਿਹੀ ਸੁਣਾਵਾਂਗੀ। ਤਾਂ ਜ਼ਰੂਰ ਕਰਨੀ ਤੁਸੀਂ ਸ਼ਾਮ ਨੂੰ ਦੀਵੇ ਜ਼ਰੂਰ ਜਲਾਉਣੇ। ਸਵੇਰੇ ਮੈਂ ਤੁਹਾਨੂੰ ਦੱਸਿਆ ਜਿਹੜੇ ਉਹ ਦੀਪਕ ਜਿਹੜੀਆਂ ਭੈਣਾਂ ਨੇ ਜਲਾ ਲਏ ਤਾਂ ਬਹੁਤ ਵਧੀਆ ਗੱਲ ਹੈ, ਜੇ ਅਗਰ ਨਹੀਂ ਕੀਤਾ ਤਾਂ ਤੁਸੀਂ ਸ਼ਾਮ ਨੂੰ ਇਸ ਚੀਜ਼ ਨੂੰ ਜ਼ਰੂਰ ਕਰਨਾ ਹੈ ਨਾ। ਤੇ ਆਪਣੇ ਘਰ ਦੇ ਵਿੱਚ ਸਵੇਰੇ, ਸੌਰੀ, ਸ਼ਾਮ ਨੂੰ ਹੁਣ ਗੁਰੂ ਸਾਹਿਬਾਂ ਜੀ ਦੀ ਤਸਵੀਰ ਅੱਗੇ ਵੀ ਦੇਸੀ ਘਿਓ ਦੀ ਜੋਤ ਲਗਾਉਣੀ ਤੇ ਗੁਰੂ ਸਾਹਿਬ ਜੀ ਨੂੰ ਅਰਦਾਸਾਂ ਕਰਨੀਆਂ, ਕਿਉਂਕਿ ਅਰਦਾਸਾਂ ਹੀ ਨੇ ਆਪਣੇ ਕੋਲੇ। ਜਦੋਂ ਕੋਈ ਪਤਾ ਨਹੀਂ ਕਿਸ ਟਾਈਮ ਆਪਣੇ ਅੰਦਰੋਂ ਸੱਚੇ ਮਨੋਂ ਅਰਦਾਸ ਨਿਕਲ ਜੇ ਤੇ ਵਾਹਿਗੁਰੂ ਜੀ ਤੁਹਾਡੀ ਉਸੇ ਟਾਈਮ ਪੂਰੀ ਕਰ ਦੇਣ। ਤਾਂ ਵਿਸ਼ਵਾਸ ਨਾਲ ਕਰਨਾ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਗੁਰੂ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਅੱਜ ਦਾ ਦਿਨ ਬਹੁਤ ਹੀ ਖਾਸ ਹੋਣ ਵਾਲਾ ਹੈ। ਦੇਖੋ, ਸਦੀਆਂ ਲੰਘ ਗਈਆਂ ਆਪਾਂ ਨੂੰ ਦੁੱਖਾਂ ਦੇ ਵਿੱਚ ਬਤੀਤ ਕਰਦਿਆਂ ਨੂੰ, ਪਰ ਜਦੋਂ ਕਹਿੰਦੇ ਨੇ ਧਰਤੀ ਤੇ ਪਾਪ ਵੱਧਦਾ ਹੈ ਨਾ, ਧਰਤੀ ਤੇ ਫਿਰ ਪੁਕਾਰ ਕਰਦੀ ਹੈ। ਧਰਤੀ ਪੁਕਾਰ ਕਰਦੀ ਹੈ ਕਿ ਮੈਥੋਂ ਇਹ ਪਾਪ ਝੱਲਿਆ ਨਹੀਂ ਜਾਂਦਾ ਤੇ ਕੋਈ ਆਪਣਾ ਅਵਤਾਰ ਭੇਜ। ਇਸੇ ਤਰੀਕੇ ਨਾਲ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਆਏ ਨੇ ਧਰਤੀ ਤੇ, ਉਸ ਟਾਈਮ ਵੀ ਧਰਤੀ ਤੇ ਬਹੁਤ ਹਾਹਾਕਾਰ ਮੱਚੀ ਹੋਈ ਸੀ। ਬਹੁਤ ਜ਼ਿਆਦਾ ਕਤਲੇਆਮ, ਪਖੰਡਵਾਦ, ਜਿਵੇਂ ਕਿ ਜਿਉਂਦੀ ਲੜਕੀ ਨੂੰ ਜੇ ਅਗਰ ਉਸਦਾ ਪਤੀ ਗੁਜ਼ਰ ਜਾਂਦਾ ਸੀ ਤਾਂ ਜਿਉਂਦੀ ਨੂੰ ਉਹਦੇ ਨਾਲ ਸਾੜ ਦਿੱਤਾ ਜਾਂਦਾ ਸੀ। ਤੇ ਉੱਥੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਸਤੀਆਂ ਉਹ ਨਹੀਂ ਹੈਗੀਆਂ ਵੀ ਜਿਹੜੀਆਂ ਨੂੰ ਤੁਸੀਂ ਜ਼ਬਰਦਸਤੀ ਸਾੜਦੇ ਹੋ। ਜਿਹੜੇ ਇਹ ਸਤੀਆਂ ਬਣੀਆਂ ਹੋਈਆਂ ਨੇ ਨਾ ਜਗ੍ਹਾ ਜਗ੍ਹਾ ਤੇ, ਇਹ ਕਹਿੰਦੇ ਵੀ ਸਤੀਆਂ ਉਹ ਨਹੀਂ ਹੈਗੀਆਂ ਵੀ ਜਿਹੜੀਆਂ ਨੂੰ ਤੁਸੀਂ ਜ਼ਬਰਦਸਤੀ ਸਾੜਦੇ ਹੋ। ਸਤੀਆਂ ਉਹ ਨੇ ਜਿਹੜੀਆਂ ਕਿ ਆਪਦੇ ਪਤੀ ਦੇ ਵਿਯੋਗ ਦੇ ਵਿੱਚ ਆਪਣੇ ਪਤੀ ਦੇ ਦੁੱਖ ਨਾ ਝੱਲਦੀਆਂ ਹੋਈਆਂ ਖੁਦ ਪ੍ਰਾਣ ਤਿਆਗ ਦੇਣ। ਕਹਿਣ ਤੋਂ ਮੇਰਾ ਭਾਵ ਹੈਗਾ, ਕਿ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀਗਾ ਪਾਪ ਨੂੰ, ਪਖੰਡਵਾਦ ਨੂੰ ਖਤਮ ਕਰਨ ਲਈ। ਉਸ ਟਾਈਮ ਕਹਿੰਦੇ ਵੀ ਇੱਕ ਦੁਨੀ ਚੰਦ ਨਾਂ ਦਾ ਬੰਦਾ ਸੀਗਾ, ਉਹ ਪੰਡਤਾਂ ਤੋਂ ਹਵਨ ਕਰਵਾ ਰਿਹਾ ਸੀਗਾ ਤੇ ਗੁਰੂ ਸਾਹਿਬ ਜੀ ਨੇ ਉਹਨੂੰ ਪੁੱਛਿਆ ਵੀ ਇਹ ਕੀ ਕਰ ਰਿਹਾ? ਉਹ ਕਹਿੰਦੇ ਵੀ ਮੇਰੇ ਪਿਤਾ ਜੀ ਦੇ ਮੌਤ ਹੋ ਚੁੱਕੀ ਹੈ, ਮੈਂ ਉਹਦੇ ਨਿਮਿਤ ਜੱਗ ਕਰ ਰਿਹਾ, ਉਹਦੇ ਨਿਮਿਤ ਮੈਂ ਪਾਠ ਪੂਜਾ ਕਰਵਾ ਰਿਹਾ। ਤੇ ਗੁਰੂ ਸਾਹਿਬ ਜੀ ਨੇ ਉਹਨੂੰ ਕਿਹਾ ਕਿ ਤੇਰੇ ਪਿਤਾ ਦਾ ਤਾਂ ਹਜੇ ਆਤਮਾ ਜਿਹੜੀ ਭਟਕਦੀ ਫਿਰਦੀ ਹੈ, ਉਹ ਤਾਂ ਰਿਸ ਜੂਨੀ ਦੇ ਵਿੱਚ, ਜਿਵੇਂ ਕਿ ਬਘਿਆੜ ਜੂਨੀ ਦੇ ਵਿੱਚ ਪਿਆ ਹੋਇਆ। ਤੇ ਉਹ ਹੈਰਾਨ, ਉਹ ਕਹਿੰਦਾ ਵੀ ਨਹੀਂ, ਇਹ ਕਿਵੇਂ ਹੋ ਸਕਦਾ ਵੀ ਮੈਂ ਤਾਂ ਆਪਦੇ ਪਿਤਾ ਦੇ ਹਰ ਸਾਲ ਉਹਨਾਂ ਦਾ ਜੋ ਵੀ ਕਰਾਉਣਾ, ਸਰਾਧ ਕਰਾਉਣਾ, ਸਾਰਾ ਕੁਝ ਕਰਦਾ। ਤੇ ਉਹ ਦੁਵਿਧਾ ਦੇ ਵਿੱਚ ਪੈ ਗਿਆ। ਗੁਰੂ ਸਾਹਿਬ ਜੀ ਕਹਿੰਦੇ ਵੀ ਤੂੰ ਦੁਵਿਧਾ ਦੇ ਵਿੱਚ ਨਾ ਪੈ। ਕਹਿੰਦੇ ਉਸ ਟਾਈਮ ਗੁਰੂ ਸਾਹਿਬ ਜੀ ਨੇ ਕੜਾਹ ਪ੍ਰਸ਼ਾਦ ਦੇ ਤਿਹਾਵਲ ਕੜਾਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਸੀ ਪਹਿਲਾਂ, ਪੰਚਮ ਕੜਾਹ ਪ੍ਰਸ਼ਾਦ ਫਿਰ ਬਾਅਦ ਦੇ ਵਿੱਚ ਤਿਆਰ ਹੋਣ ਲੱਗਿਆ। ਕਹਿੰਦੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਉਹਨੂੰ ਥੋੜਾ ਜਿਹਾ ਪ੍ਰਸ਼ਾਦ ਦਿੱਤਾ ਤੇ ਉਹ ਦੁਨੀ ਚੰਦ ਕਹਿੰਦਾ ਵੀ ਮੈਨੂੰ ਕਿਵੇਂ ਪਤਾ ਲੱਗੂ ਵੀ ਇਹ ਮੇਰੇ ਪਿਤਾ ਜੀ ਨੇ? ਕਹਿੰਦੇ ਵੀ ਫਲਾਣੇ ਥਾਵੇਂ ਤੇਰਾ ਪਿਤਾ ਇਹ ਬਘਿਆੜ ਜੂਨੀ ਦੇ ਵਿੱਚ ਪਿਆ ਹੋਇਆ, ਤਾਂ ਤੂੰ ਉੱਥੇ ਜਾ ਤੇ ਉੱਥੇ ਜਾ ਕੇ ਤੂੰ ਇਹ ਪ੍ਰਸ਼ਾਦ ਉਹਨੂੰ ਦੇ ਦੀਂ ਤੇ ਤੈਨੂੰ ਉਹ ਆਪਣੀ ਬੋਲ ਕੇ, ਇਨਸਾਨ ਮਤਲਬ ਕਿ ਭਾਸ਼ਾ ਦੇ ਵਿੱਚ ਬੋਲ ਕੇ ਤੈਨੂੰ ਦੱਸੇਗਾ। ਤੇ ਦੁਨੀ ਚੰਦ ਨੇ ਉੱਥੇ ਕਿਹਾ ਕਿ ਠੀਕ ਹੈ ਜੀ, ਮੈਂ ਜਾਨਾ। ਤੇ ਗੁਰੂ ਸਾਹਿਬ ਜੀ ਨੇ ਉਹਨੂੰ ਤੋਰ ਦਿੱਤਾ ਤੇ ਜਦੋਂ ਉਹਨੇ ਦੁਨੀ ਚੰਦ ਨੇ ਦੇਖਿਆ ਜਾ ਕੇ ਉੱਥੇ ਝਾੜੀਆਂ ਦੇ ਵਿੱਚ ਉਸੇ ਤਰੀਕੇ ਨਾਲ ਬਘਿਆੜ ਬੈਠਾ ਸੀ ਤੇ ਉਹਨੇ ਜਦੋਂ ਪ੍ਰਸ਼ਾਦ ਰੱਖਿਆ ਤਾਂ ਉਹ ਪ੍ਰਸ਼ਾਦ ਛਕ ਕੇ ਬਘਿਆੜ ਸ਼ਾਂਤ ਹੋ ਗਿਆ। ਤੇ ਉਹ ਇਨਸਾਨ ਜੂਨੀ ਦੇ, ਮਤਲਬ ਕਿ ਭਾਸ਼ਾ ਦੇ ਵਿੱਚ ਬੋਲਿਆ ਇਨਸਾਨ ਜੂਨੀ ਦੇ ਵਿੱਚ। ਤਾਂ ਦੁਨੀ ਚੰਦ ਨੇ ਆਪਣੇ ਪਿਤਾ ਜੀ ਅੱਗੇ ਹੱਥ ਜੋੜ ਕੇ ਪੁੱਛਿਆ ਕਿ ਤੁਸੀਂ ਤਾਂ ਬਹੁਤ ਨਿਤਨੇਮ ਕਰਦੇ ਸੀ, ਸਿਮਰਨ ਕਰਦੇ ਸੀ, ਪਾਠ ਕਰਦੇ ਸੀ, ਵੀ ਫਿਰ ਤੁਹਾਨੂੰ ਇਹ ਜੂਨੀ ਕਿਉਂ ਮਿਲੀ? ਅਕਸਰ ਆਪਾਂ ਕਹਿ ਦਿੰਨੇ ਆ ਨਾ ਵੀ ਜਿਹੜਾ ਸਿਮਰਨ ਕਰਦਾ, ਪਾਠ ਪੂਜਾ ਕਰਦਾ, ਉਹਨੂੰ ਇਦਾਂ ਦੀ ਮੌਤ ਜਾਂ ਇਦਾਂ ਦਾ ਹਨਾ ਉਸ ਦੇ ਨਾਲ ਕਿਉਂ ਹੋਇਆ? ਉਹ ਕਹਿੰਦਾ ਵੀ ਜਦੋਂ ਮੇਰੇ ਪ੍ਰਾਣ ਨਿਕਲ ਰਹੇ ਸੀ ਨਾ, ਪਹਿਲਾਂ ਠੀਕ ਹੈ ਵੀ ਮੈਂ ਪਾਠ ਪੂਜਾ ਸਿਮਰਨ ਕਰਦਾ ਰਿਹਾ, ਪਰ ਜਦੋਂ ਮੇਰੀ ਪ੍ਰਾਣ ਨਿਕਲੇ ਸੀ ਨਾ ਤਾਂ ਗੁਆਂਢੀਆਂ ਦੇ ਘਰ ਮੀਟ ਬਣ ਰਿਹਾ ਸੀ ਤੇ ਮੈਨੂੰ ਉਹਦੀ ਵਾਸਨਾ ਆਈ ਤੇ ਮੇਰੀ ਸੁਰਤੀ ਉਹਦੇ ਵਿੱਚ ਚਲੀ ਗਈ। ਤੇ ਮੇਰੀ ਜਦੋਂ ਮੈਂ ਤੁਹਾਨੂੰ ਪਿੱਤਰ ਦੋਸ਼ ਤੇ ਦੱਸੀ ਸੀ ਨਾ ਵੀ ਜਦੋਂ ਕਿਸੇ ਬੰਦੇ ਦੀ ਕੋਈ ਤਮੰਨਾ, ਕੋਈ ਚੀਜ਼ ਰਹਿ ਜਾਂਦੀ ਹੈ ਨਾ, ਫਿਰ ਉਹ ਭਟਕਦਾ ਰਹਿੰਦਾ ਹੈ। ਕਹਿੰਦਾ ਵੀ ਉਸੇ ਜੂਨੀ ਕਰਕੇ ਕਹਿੰਦੇ ਮੈਂ ਭਟਕ ਰਿਹਾ ਸੀਗਾ ਤੇ ਮੇਰੀ ਜਿਹੜੀ ਆਤਮਾ ਸੀ ਉਹ ਤ੍ਰਿਪਤ ਨਹੀਂ ਹੋਈ ਸੀ। ਤੇ ਬਹੁਤ ਪਛਤਾਇਆ, ਫਿਰ ਗੁਰੂ ਸਾਹਿਬ ਜੀ ਕੋਲੇ ਆਇਆ ਤੇ ਗੁਰੂ ਸਾਹਿਬ ਜੀ ਨੇ ਫਿਰ ਉਧਾਰ ਕੀਤਾ ਉਸਦਾ। ਇਸ ਤਰੀਕੇ ਨਾਲ ਕਹਿਣ ਤੋਂ ਮੇਰਾ ਭਾਵ ਹੈ ਕਿ ਜਿੰਨਾ ਆਪਾਂ ਇੱਕ ਮੂੰਹੋਂ ਆਪਾਂ ਪੜ੍ਹੀ ਜਾਂਦੇ ਹਾਂ, ਗੁਰੂ ਸਾਹਿਬ ਜੀ ਨੇ ਬਹੁਤ ਉਦਾਹਰਨਾਂ ਦਿੱਤੀਆਂ ਨੇਗੀਆਂ ਕਿ ਮੂੰਹੋਂ ਪੜ੍ਹਨ ਨਾਲ, ਸਿਰਫ ਬੋਲਣ ਨਾਲ ਤੁਹਾਨੂੰ ਕੁਝ ਹਾਸਿਲ ਨਹੀਂ ਹੋਣਾ, ਜਿੰਨਾ ਟਾਈਮ ਤੁਸੀਂ ਅੰਦਰੋਂ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ, ਵਾਹਿਗੁਰੂ ਜੀ ਦੇ ਵਿਸ਼ਵਾਸ, ਵਾਹਿਗੁਰੂ ਜੀ ਤੇ ਭਰੋਸਾ ਨਹੀਂ ਕਰਦੇ ਹੈਗੇ। ਫਿਰ ਗੁਰੂ ਸਾਹਿਬ ਜੀ ਨੇ ਆਪਣੇ ਵਾਸਤੇ ਬਹੁਤ ਅਣਮੁੱਲਾ ਖਜ਼ਾਨਾ ਸ੍ਰੀ ਜਪਜੀ ਸਾਹਿਬ ਲੈ ਕੇ ਆਏ ਨੇ।
ਇੱਕ ਓੰਕਾਰ, ਦੇਖੋ, ਇੱਕ ਓੰਕਾਰ ਅਗਰ ਤੁਸੀਂ ਜਪਣ ਲੱਗ ਜਾਓ ਨਾ, ਤਾਂ ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣੀ। ਇਹ ਅਜਿਹਾ ਸ਼ਬਦ ਹੈ ਇੱਕ ਓੰਕਾਰ, ਪਰ ਜਪ ਨਹੀਂ ਸਕਦੇ, ਕਿਉਂਕਿ ਜਦੋਂ ਆਪਾਂ ਇੱਕ ਓੰਕਾਰ, ਇੱਕ ਓੰਕਾਰ ਜਪੋਗੇ ਨਾ, ਤਾਂ ਜਿਹੜੀ ਤੁਹਾਡੇ ਸਰੀਰ ਹੈ ਨਾ, ਕਹਿੰਦੇ ਹੁੰਦੇ ਨੇ ਇੱਕ ਸਾਰੀਆਂ ਧੁਨੀਆਂ ਜਿਵੇਂ ਖੁੱਲ੍ਹ ਜਾਂਦੀਆਂ ਨੇ, ਤੁਹਾਡਾ ਸਾਰਾ ਸਰੀਰ, ਤੁਹਾਡੇ ਇੰਨਾ ਵਜ਼ਨ ਪਵੇਗਾ ਕਿ ਤੁਸੀਂ ਥੋੜ੍ਹਾ ਟਾਈਮ ਜਪੋਗੇ ਤੇ ਫਿਰ ਹਟ ਜਾਓਗੇ। ਜਿਵੇਂ ਕਿ ਬ੍ਰਹਮ ਕਵਚ ਦੀ ਬਾਣੀ ਆ, ਚੰਡੀ ਦੀ ਵਾਰ ਦੀ ਬਾਣੀ ਹੈ, ਥੋੜ੍ਹੀਆਂ ਜਿਹੀਆਂ ਬਾਣੀਆਂ ਆਪਾਂ ਨੂੰ ਕਈ ਵਾਰੀ ਨਾ ਇਦਾਂ ਹੁੰਦਾ ਵੀ ਆਪਾਂ ਪੜ੍ਹੀ ਤਾਂ ਜਾਂਦੇ ਹਾਂ, ਪਰ ਜਦੋਂ ਉਹਨੂੰ ਆਪਾਂ ਸਾਧਨਾ ਕਰਨ ਲੱਗੇ, ਸਾਧਨਾ ਤੇ ਪੜ੍ਹਨ ਦੇ ਵਿੱਚ ਬਹੁਤ ਫਰਕ ਹੈ। ਜਿਵੇਂ ਇੱਕ ਬੱਚਾ ਇੱਕ ਤਾਂ ਕਿਤਾਬ ਪੜ੍ਹੀ ਜਾਂਦਾ ਹੈ, ਇੱਕ ਉਹਨੂੰ ਪੜ੍ਹ ਕੇ ਯਾਦ ਕਰਦਾ, ਰਿਪੀਟ ਕਰਦਾ, ਹਨਾ, ਆਪਣੇ ਦਿਮਾਗ ਦੇ ਵਿੱਚ ਬਿਠਾਉਂਦਾ, ਇਹ ਚੀਜ਼ ਦਾ ਅੰਤਰ ਹੈ ਥੋੜ੍ਹਾ ਜਿਹਾ। ਤਾਂ ਕਹਿਣ ਤੋਂ ਮੇਰਾ ਭਾਵ ਹੈ ਕਿ ਮੈਂ ਤੁਹਾਨੂੰ ਕੱਲ੍ਹ ਵੀਡੀਓ ਪਾਈ ਸੀ ਕਿ ਇਸ ਤਰੀਕੇ ਨਾਲ ਤੁਸੀਂ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ, ਹਨਾ, ਦੀਪਕ ਜਲਾਉਣੇ, ਅੱਜ ਸ਼ਾਮ ਨੂੰ ਵੀ ਤੁਸੀਂ ਦੀਪਕ ਜਲਾਉਣੇ, ਹਨਾ। ਹੋ ਸਕਿਆ ਤਾਂ ਭੈਣਾਂ ਜ਼ਰੂਰ ਥੋੜ੍ਹਾ ਜਿਹਾ ਪ੍ਰਸ਼ਾਦ ਸਜਾ ਕੇ ਗੁਰੂ ਸਾਹਿਬ ਜੀ ਦਾ, ਜਿਵੇਂ ਆਪਾਂ ਜਨਮ ਦਿਨ ਆਪਣੇ ਬੱਚਿਆਂ ਦਾ ਮਨਾਉਣੇ ਆ, ਕੇਕ ਕੱਟਦੇ ਆ, ਬਹੁਤ ਕੁਝ ਕਰਦੇ ਆ, ਤਾਂ ਇਹ ਤੁਸੀਂ ਜ਼ਰੂਰ ਕਰਨਾ। ਤੇ ਅੱਜ ਵਾਹਿਗੁਰੂ ਜੀ ਦੇ, ਕਹਿੰਦੇ ਹਿੰਦੂ ਧਰਮ ਦੇ ਵਿੱਚ ਵੀ ਇਸ ਚੀਜ਼ ਨੂੰ, ਕਿਉਂਕਿ ਇਕਾਦਸ਼ੀ ਹੈ ਨਾ, ਦੇਵ ਇਕਾਦਸ਼ੀ ਵੀ ਮੰਨਿਆ ਜਾਂਦਾ ਕਿ ਦੇਵ, ਜਿਹੜੇ ਦੇਵਤੇ ਨੇ ਨਾ, ਉਹ ਅੱਜ ਦੇ ਦਿਨ ਧਰਤੀ ਤੇ ਆਏ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਅਵਤਾਰਾਂ ਦੇ ਇੱਕ ਸਮੂਹ ਨੇ, ਜਿਵੇਂ ਲਾ ਲਓ ਕਹਿੰਦੇ ਨੇ ਹਨਾ ਵੀ ਸਾਰੇ ਅਵਤਾਰ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਵੀ ਆਏ ਸੀ ਉਸ ਦਿਨ, ਜਦੋਂ ਗੁਰੂ ਸਾਹਿਬ ਜੀ ਪ੍ਰਕਾਸ਼ ਹੋਇਆ ਸੀ। ਤੇ ਜਿਹੜੀ ਦਾਈ ਸੀਗੀ, ਜਦੋਂ ਉਹਨੇ ਦਰਸ਼ਨ ਕੀਤੇ ਸੀਗੇ ਨਾ, ਤੇ ਉਹ ਨਿਹਾਲ ਹੋ ਗਈ ਸੀ। ਅੱਜ ਦੇ ਦਿਨ ਘੱਟੋ ਘੱਟ ਜਿਹੜੇ ਮੇਰੇ ਵੀਰ ਨੇ ਨਸ਼ੇ ਕਰਦੇ ਨੇ ਨਾ, ਅੱਜ ਦੇ ਦਿਨ ਉਹ ਨਸ਼ਿਆਂ ਨੂੰ ਤਿਆਗ ਕੇ ਨਾ ਤਾਂ ਗੁਰੂ ਸਾਹਿਬ ਜੀ ਅੱਗੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਿਓ, ਤਾਂ ਦੇਖਿਓ ਵਾਹਿਗੁਰੂ ਜੀ ਕਿਵੇਂ ਤੁਹਾਡੇ ਬੇੜੇ ਪਾਰ ਕਰਦੇ ਨੇ। ਕਿਉਂਕਿ ਜਦੋਂ ਪਾਪ ਵੱਧ ਜਾਂਦਾ ਨਾ, ਤਾਂ ਉਦੋਂ ਪੁਕਾਰ ਹੁੰਦੀ ਹੈ। ਤੁਸੀਂ ਦੇਖਿਆ ਨਾ, ਕਹਿੰਦੇ ਕਈ ਵਾਰੀ ਇਨਸਾਨਾਂ ਦੀ ਜੇ ਜ਼ਿਆਦਾ ਭਰਮਾਰ ਹੋ ਜਾਂਦੀ ਹੈ ਤੇ ਕਈ ਵਾਰੀ ਜੀਵ ਜੰਤੂਆਂ ਦੀ। ਹੁਣ ਤੁਸੀਂ ਦੇਖਿਓ ਵੀ ਕੀੜੇ ਕੀੜੀਆਂ ਦੇ ਕਿੰਨੇ ਨਿਕਲ ਰਹੇ ਨੇ, ਇਹ ਵਾਹਿਗੁਰੂ ਜੀ ਦੀ ਕੋਈ ਸੰਕੇਤ ਹੀ ਹੁੰਦਾ ਹੈਗਾ। ਤਾਂ ਤੁਸੀਂ ਸਾਰੇ ਭੈਣ ਭਰਾ ਮੂਲ ਮੰਤਰ, ਗੁਰ ਮੰਤਰ, ਜਪਜੀ ਸਾਹਿਬ ਜੀ ਦਾ ਪਾਠ ਅੱਜ ਇੱਕ ਜ਼ਰੂਰ ਕਰਨਾ। ਤੇ ਬਾਕੀ ਇਤਿਹਾਸ ਬਾਰੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈਗਾ ਨਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।